ਇਹ ਉਸ ਸਮੇਂ ਦੀ ਗੱਲ ਹੈ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਇੱਕ ਪਿੰਡ ਵਿੱਚ ਪਹੁੰਚੇ ਯਾਤਰਾ ਕਰਦੇ ਕਰਦੇ। ਉਸ ਪਿੰਡ ਵਿੱਚ ਇੱਕ ਖੱਤਰੀ ਰਹਿੰਦਾ ਸੀ। ਉਹ ਇੱਕ ਦਿਨ ਗੁਰੂ ਜੀ ਦੇ ਦਰਸ਼ਨ ਲਈ ਆਇਆ। ਉਹਨੂੰ ਗੁਰੂ ਜੀ ਦੇ ਦਰਸ਼ਨ ਨਾ ਕਰਨ ਨਾਲ ਬਹੁਤ ਮਨ ਖਿੱਚਿਆ, ਉਹਦਾ ਮਨ ਸ਼ਾਂਤ ਹੋ ਗਿਆ। ਉਹ ਹਰ ਰੋਜ਼ ਸਵੇਰੇ ਸ਼ਰਧਾ ਨਾਲ ਹਾਜ਼ਰੀ ਲਵਾਉਣ ਲੱਗ ਪਿਆ। ਹੌਲੀ ਹੌਲੀ ਉਸਨੇ ਇੱਕ ਨਿਯਮ ਬਣਾ ਲਿਆ ਕਿ ਜਦ ਤੱਕ ਉਹ ਗੁਰੂ ਜੀ ਦੇ ਦਰਸ਼ਨ ਨਹੀਂ ਕਰ ਲੈਂਦਾ, ਉਦੋਂ ਤੱਕ ਉਹ ਪਾਣੀ ਵੀ ਨਹੀਂ ਪੀਏਗਾ। ਉਸਦੇ ਇੱਕ ਮਿੱਤਰ ਨੇ ਉਸਨੂੰ ਕਈ ਵਾਰੀ ਪੁੱਛਿਆ ਕਿ ਹਰ ਰੋਜ਼ ਕਿੱਥੇ ਜਾਂਦਾ ਹੈ? ਇਹ ਗੱਲ ਸੁਣ ਕੇ ਉਸਨੇ ਕਿਹਾ ਕਿ ਇੱਕ ਸਾਧੂ ਆਏ ਹੋਏ ਹਨ, ਮੈਂ ਉਹਨਾਂ ਦੇ ਦਰਸ਼ਨ ਕਰਨ ਜਾਂਦਾ ਹਾਂ। ਇਹ ਗੱਲ ਸੁਣ ਕੇ ਉਸਦੇ ਮਿੱਤਰ ਦੇ ਮਨ ਵਿੱਚ ਗੁਰੂ ਜੀ ਦੇ ਲਈ ਦਰਸ਼ਨਾਂ ਲਈ ਇੱਛਾ ਆਈ। ਉਸਨੇ ਕਿਹਾ, ਅੱਜ ਮੈਂ ਵੀ ਫਿਰ ਤੇਰੇ ਨਾਲ ਹੀ ਚੱਲੂੰਗਾ, ਮੈਨੂੰ ਵੀ ਨਾਲ ਲੈ ਕੇ ਚੱਲੀਂ। ਉਹ ਦੋਵੇਂ ਗੁਰੂ ਜੀ ਦੇ ਦਰਸ਼ਨਾਂ ਲਈ ਚੱਲ ਪਏ, ਪਰ ਰਸਤੇ ਵਿੱਚ ਇੱਕ ਕੋਠਾ ਸੀ। ਖੱਤਰੀ ਦੇ ਮਿੱਤਰ ਦਾ ਮਨ ਬਦਲ ਗਿਆ, ਡੋਲ ਗਿਆ। ਉਹ ਵੇਸ਼ਿਆ ਦੇ ਕੋਠੇ ਉੱਤੇ ਜਾਣ ਨੂੰ ਮਨ ਬਣਾ ਲਿਆ। ਖੱਤਰੀ ਨੇ ਉਸਨੂੰ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਮੰਨਿਆ ਨਹੀਂ। ਉਹ ਵੇਸ਼ਿਆ ਦੇ ਕੋਠੇ ਉੱਤੇ ਚਲਾ ਗਿਆ, ਪਰ ਖੱਤਰੀ ਆਪਣੀ ਰੋਜ਼ ਦੀ ਤਰ੍ਹਾਂ ਨਿਤਨੇਮ ਕਰਦਾ ਹੋਇਆ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਚੱਲ ਪਿਆ। ਇਸ ਤਰ੍ਹਾਂ ਹਰ ਰੋਜ਼ ਘਰੋਂ ਦੋਨੋਂ ਇਕੱਠੇ ਤਾਂ ਨਿਕਲਦੇ, ਲੇਕਿਨ ਖੱਤਰੀ ਗੁਰੂ ਜੀ ਦੇ ਦਰਸ਼ਨ ਕਰਨ ਜਾਂਦਾ ਤੇ ਉਹਦਾ ਦੋਸਤ ਵੇਸ਼ਿਆ ਦੇ ਕੋਠੇ ਤੇ ਚਲਾ ਜਾਂਦਾ। ਇੱਕ ਦਿਨ ਮਿੱਤਰ ਨੇ ਕਿਹਾ, ਭਾਈ ਤੂੰ ਸਾਧੂ ਦੀ ਸੇਵਾ ਕਰਨ ਜਾਂਦਾ ਹੈ ਤੇ ਮੈਂ ਵਿਗੜੇ ਹੋਏ ਕੰਮਾਂ ਵਿੱਚ, ਚਲੋ ਅੱਜ ਇੱਕ ਆਪਾਂ ਪਰਖ ਕਰਦੇ ਹਾਂ, ਵੇਖਦੇ ਹਾਂ ਕਿ ਤੁਹਾਨੂੰ ਕੀ ਪ੍ਰਾਪਤ ਹੁੰਦਾ ਹੈ ਤੇ ਮੈਨੂੰ ਕੀ ਪ੍ਰਾਪਤ ਹੁੰਦਾ ਹੈ। ਦੋਵਾਂ ਨੇ ਇੱਕ ਟਿਕਾਣਾ ਲੱਭਿਆ, ਇੱਕ ਜਗ੍ਹਾ ਮੁਕੱਰਰ ਕੀਤੀ ਜਿੱਥੇ ਕਿ ਜਿਹੜਾ ਪਹਿਲਾਂ ਆਏਗਾ ਉਹ ਉੱਥੇ ਹੀ ਬੈਠਾ ਰਹੇਗਾ ਤੇ ਦੂਜੇ ਦਾ ਇੰਤਜ਼ਾਰ ਕਰੇਗਾ। ਦੋਵੇਂ ਇਕੱਠੇ ਚੱਲ ਪਏ ਅਗਲੇ ਦਿਨ। ਉਸ ਦਿਨ ਮਿੱਤਰ ਆਪਣੇ ਰਸਤੇ ਤੇ ਗਿਆ ਅਤੇ ਉਹ ਖੱਤਰੀ ਫਿਰ ਗੁਰੂ ਜੀ ਦੇ ਦਰਸ਼ਨ ਕਰਨ ਲਈ ਗੁਰੂ ਜੀ ਕੋਲ ਗਿਆ। ਜਦੋਂ ਉਹਦਾ ਮਿੱਤਰ ਕੋਠੇ ਤੇ ਪਹੁੰਚਿਆ ਤੇ ਉੱਥੇ ਉਸ ਟਾਈਮ ਵੇਸ਼ਿਆ ਦਾ ਕੋਠਾ ਬੰਦ ਸੀ ਤੇ ਉਹ ਨਿਰਾਸ਼ ਹੋ ਕੇ ਵਾਪਿਸ ਆ ਗਿਆ। ਵਾਪਿਸ ਆ ਕੇ ਵਿਹਲਾ ਬੈਠਾ ਸੀ। ਉਸਨੇ ਸਮਾਂ ਕੱਟਣ ਲਈ ਧਰਤੀ ਖੋਦਣੀ ਸ਼ੁਰੂ ਕਰ ਦਿੱਤੀ। ਜਿਵੇਂ ਜਿਵੇਂ ਉਸਨੇ ਧਰਤੀ ਖੋਦੀ, ਟੋਆ ਪੁੱਟਿਆ ਤਾਂ ਉਹਨੂੰ ਇੱਕ ਸੋਨੇ ਦੀ ਮੋਹਰ ਮਿਲ ਗਈ। ਉਸਨੇ ਸੋਚਿਆ, ਮੈਂ ਹੋਰ ਕਰਦਾ ਹਾਂ ਤੇ ਮੈਨੂੰ ਹੋਰ ਮਿਲੇਗਾ, ਲੇਕਿਨ ਨਹੀਂ, ਉਹਨੂੰ ਉੱਥੋਂ ਫਿਰ ਕੋਇਲੇ ਦੀ ਇੱਕ ਮਟਕਾ ਮਿਲਿਆ, ਸੋਨੇ ਦੀ ਮੋਹਰ ਨਹੀਂ ਮਿਲੀ। ਉੱਧਰ ਖੱਤਰੀ ਜਿਹੜਾ ਗੁਰੂ ਜੀ ਦੇ ਦਰਸ਼ਨ ਕਰਨ ਲਈ ਸਿੱਖ ਹਮੇਸ਼ਾ ਦਰਬਾਰ ਵਿੱਚ ਜਾਂਦਾ ਸੀ, ਉਹ ਗਿਆ। ਜਦੋਂ ਵਾਪਸ ਮੁੜਿਆ ਤਾਂ ਧਰਮਸ਼ਾਲਾ ਦੇ ਦਰਵਾਜ਼ੇ ਤੇ, ਜਿੱਥੇ ਗੁਰੂ ਮਹਾਰਾਜ ਜੀ ਠਹਿਰੇ ਹੋਏ ਸਨ, ਉਹਦੇ ਪੈਰ ਵਿੱਚ ਕੰਡਾ ਚੁੱਭ ਗਿਆ। ਉਸਨੇ ਪੈਰ ਕੱਪੜੇ ਨਾਲ ਬੰਨ੍ਹ ਲਿਆ ਅਤੇ ਦੂਜੀ ਚੱਪਲ ਹੱਥ ਵਿੱਚ ਫੜ ਕੇ ਕੱਪੜੇ ਨਾਲ ਬੰਨ੍ਹਿਆ ਪੈਰ ਚੱਲਣ ਲੱਗ ਪਿਆ। ਲੜਖੜਾਉਂਦਾ ਹੋਇਆ ਉਸੇ ਟਿਕਾਣੇ ਤੇ ਪਹੁੰਚਿਆ ਜਿੱਥੇ ਉਹਦਾ ਮਿੱਤਰ ਦੋਸਤ ਉਹਦਾ ਇੰਤਜ਼ਾਰ ਕਰ ਰਿਹਾ ਸੀ। ਉਹ ਉਸਨੂੰ ਦੇਖ ਕੇ ਕਹਿਣ ਲੱਗਿਆ, ਤੂੰ ਹਰ ਰੋਜ਼ ਸੇਵਾ ਕਰਦਾ ਹੈ, ਦੇਖ ਤੈਨੂੰ ਕੀ ਮਿਲਿਆ, ਮੈਂ ਗਲਤ ਕੰਮ ਕਰਦਾ ਹਾਂ, ਵੇਖ ਮੈਨੂੰ ਖਜ਼ਾਨਾ ਮਿਲਿਆ।
ਇਹ ਗੱਲ ਸੁਣ ਕੇ ਦੋਨਾਂ ਨੂੰ ਬੜੀ ਹੈਰਾਨੀ ਹੋਈ ਤੇ ਉਹ ਆਪਣੀ ਸ਼ੰਕਾ ਦਾ ਨਿਵਾਰਨ ਕਰਨ ਲਈ ਗੁਰੂ ਜੀ ਦੇ ਦਰਬਾਰ ਵਿੱਚ ਵਾਪਸ ਆਏ। ਉਹਨਾਂ ਨੇ ਗੁਰੂ ਜੀ ਨੂੰ ਸਾਰੀ ਹਕੀਕਤ ਸੁਣਾਈ। ਗੁਰੂ ਜੀ ਨੇ ਸ਼ਾਂਤ ਮਨ ਨਾਲ, ਚਿਹਰੇ ਨਾਲ ਮੁਸਕਰਾਉਂਦੇ ਹੋਏ ਕਿਹਾ, ਇਹ ਸਭ ਪਿਛਲੇ ਕਰਮ ਦੇ ਲੇਖਣ ਹਨ ਜੋ ਤੁਹਾਨੂੰ ਦੋਵਾਂ ਨੂੰ ਮਿਲਿਆ ਹੈ। ਗੁਰੂ ਸਾਹਿਬ ਜੀ ਕੁਝ ਸਮਝੇ ਨਹੀਂ। ਉਹਨਾਂ ਦੋਨਾਂ ਨੇ ਕਿਹਾ, ਗੁਰੂ ਜੀ ਨੇ ਕਿਹਾ, ਜਿਹੜਾ ਤੈਨੂੰ ਘੜਾ ਕੋਲਿਆਂ ਦਾ ਮਿਲਿਆ ਹੈ, ਉਹ ਤੈਨੂੰ ਘੜਾ ਸੋਨੇ ਦੀਆਂ ਮੋਹਰਾਂ ਦਾ ਮਿਲਣਾ ਸੀ, ਕਿਉਂਕਿ ਤੂੰ ਪਿਛਲੇ ਜਨਮ ਵਿੱਚ ਸਾਧੂ ਨੂੰ ਇੱਕ ਮੋਹਰ ਦਾਨ ਕੀਤੀ ਸੀ ਤੇ ਤੈਨੂੰ ਉਹਦਾ ਫਲ ਮਿਲਣਾ ਸੀ ਘੜੇ ਦੇ ਰੂਪ 'ਚ। ਲੇਕਿਨ ਤੂੰ ਇਸ ਜਨਮ 'ਚ ਵੈਸ਼ਿਆ ਦੇ ਜਾਂਦਾ ਰਿਹਾ, ਤੇਰਾ ਉਹ ਹੌਲੀ ਹੌਲੀ ਜਿਹੜੀਆਂ ਸੋਨੇ ਦੀਆਂ ਮੋਹਰਾਂ ਸੀ ਉਹ ਕੋਲੇ ਦੇ ਵਿੱਚ ਬਦਲਦੀਆਂ ਗਈਆਂ। ਤੇ ਤੂੰ ਜਿਹੜਾ ਖੱਤਰੀ ਰੋਜ਼ ਦਰਸ਼ਨ ਕਰਨ ਲਈ ਗੁਰੂ ਜੀ ਦੇ ਆਉਂਦਾ ਸੀ, ਤੂੰ ਪਿਛਲੇ ਜਨਮ ਵਿੱਚ ਤੂੰ ਜਿਹੜੇ ਕਰਮ ਕੀਤੇ ਸੀ, ਤੈਨੂੰ ਇਸ ਜਨਮ ਸੂਲੀ ਤੇ ਟੰਗਿਆ ਜਾਣਾ ਸੀ। ਲੇਕਿਨ ਤੂੰ ਰੋਜ਼ ਗੁਰੂ ਜੀ ਦੇ ਦਰਸ਼ਨ ਕਰਨ ਆਉਂਦਾ ਸੀ, ਸਾਡੇ ਦਰਸ਼ਨ ਕਰਨ ਆਉਂਦਾ ਸੀ, ਸੇਵਾ ਭਾਵਨਾ ਨਾਲ ਆਉਂਦਾ ਸੀ, ਤੇਰਾ ਉਹ ਸੂਲੀ ਦਾ ਜਿਹੜੀ ਤੈਨੂੰ ਸਜ਼ਾ ਮਿਲਣੀ ਸੀ ਘੱਟ ਹੁੰਦੀ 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 ਇੱਕ ਕੰਡੇ ਤੇ ਆ ਪਹੁੰਚੀ ਤੇ ਇਹ ਤੇਰੇ ਵਿੱਚ ਲੱਗਿਆ ਜਿਹੜਾ ਹੁਣ। ਤੇ ਇਸ ਤਰ੍ਹਾਂ ਦੋਨਾਂ ਦੀ ਸ਼ੰਕਾ ਦਾ ਨਿਵਾਰਨ ਹੋਇਆ। ਤੇ ਇਸ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਗੁਰੂ ਜੀ ਦੇ ਨਾਲ ਰਹਿਣ ਨਾਲ ਸਾਡੇ ਜਿਹੜੇ ਦੁੱਖ ਨੇ ਉਹ ਵੀ ਸੁੱਖਾਂ ਵਿੱਚ ਬਦਲ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।